ਉਹ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Cook with magic channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਪੂਰੀਆਂ ਅਤੇ ਚਨਿਆਂ ਦੀ ਰੈਸਪੀ। ਚਨੇ ਆਪਾਂ ਬਹੁਤ ਹੀ ਘੱਟ ਮਸਾਲਿਆਂ ਨਾਲ ਬਣਾਵਾਂਗੇ ਅਤੇ ਸਿੰਪਲ ਤਰੀਕੇ ਨਾਲ। ਚਣੇ ਬਹੁਤ ਹੀ ਘੱਟ ਟਾਈਮ ਵਿੱਚ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ ਹਨ। ਸੋਹਣਿਆ ਮੈਂ ਦੋ ਢਾਈ ਸੌ ਗ੍ਰਾਮ ਚਣੇ ਲਏ ਸੀ, ਸਾਰੀ ਰਾਤ ਭਿਉਂ ਦਿੱਤੇ ਸੀ ਸਾਫ਼ ਪਾਣੀ ਵਿੱਚ ਧੋ ਕੇ। ਦੋ ਟਮਾਟਰ, ਕੁਛ ਹਰੀਆਂ ਮਿਰਚਾਂ ਤਿੰਨ ਚਾਰ ਤੇ ਦੋ ਪਿਆਜ਼ ਤੇ ਕੁਛ ਲਸਣ ਛਿੱਲਿਆ ਹੋਇਆ। ਹੁਣ ਮੈਂ ਗੈਸ ਦੇ ਉੱਪਰ ਕੁੱਕਰ ਰੱਖ ਦਿੱਤਾ, ਕੁੱਕਰ ਗਰਮ ਹੋ ਗਿਆ। ਉਸ ਦੇ ਵਿੱਚ ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਦੇਣੀ ਆ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇਗਾ ਤਾਂ ਆਪਾਂ ਤੇ ਇੱਕ ਤੇਜ ਪੱਤਾ, ਦੋ ਲੌਂਗ, ਜੀਰਾ ਤੇ ਮੋਟੀ ਇਲਾਇਚੀ ਤੇ ਸਾਬੂਤ ਧਨੀਏ ਦੇ ਕੁਛ ਦਾਣੇ ਲੈ ਕੇ ਪਾ ਦਿੱਤੇ ਹਨ। ਜਦੋਂ ਇਹ ਤਿੜਕਣ ਲੱਗ ਗਏ ਤਾਂ ਚੌਪ ਕੀਤਾ ਹੋਇਆ ਪਿਆਜ਼ ਪਾ ਦਿੱਤਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਬਰਾਊਨ ਕਰ ਲੈਣਾ। ਇਸ ਦੇ ਵਿੱਚ ਆਪਾਂ ਸੁੱਕੇ ਮਸਾਲੇ ਪਾ ਦੇਣੇ ਆ, ਨਮਕ, ਮਿਰਚ, ਹਲਦੀ ਤੇ ਚਨਾ ਮਸਾਲਾ। ਚਨਾ ਮਸਾਲਾ ਜ਼ਰੂਰ ਪਾਇਓ। ਹੁਣ ਇਹਨਾਂ ਨੂੰ ਆਪਾਂ ਹਿਲਾ ਕੇ ਥੋੜ੍ਹਾ ਜਿਹਾ ਇਸ ਦੇ ਵਿੱਚ ਪਾਣੀ ਪਾਉਣਾ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਥੋੜ੍ਹਾ ਜਿਹਾ ਹੋਰ ਪਾ ਦਿੰਨੇ ਆ। ਜਦੋਂ ਮਸਾਲੇ ਮਿਕਸ ਹੋ ਜਾਣਗੇ ਤਾਂ ਆਪਾਂ ਇੱਕ ਟਮਾਟਰ ਦੀ ਪਿਊਰੀ ਤੇ ਦੋ ਹਰੀਆਂ ਮਿਰਚਾਂ ਤੇ ਲਸਣ ਇਸ ਦੇ ਵਿੱਚ ਹੀ ਮੈਂ ਗ੍ਰਾਈਂਡ ਕਰ ਲਿਆ ਸੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਜਦੋਂ ਮਸਾਲਾ ਘਿਓ ਛੱਡ ਦੇਗਾ ਤਾਂ ਆਪਾਂ ਇਸ ਦੇ ਵਿੱਚ ਇੱਕ ਕੱਟਿਆ ਹੋਇਆ ਮੋਟਾ ਮੋਟੇ ਆਕਾਰ ਵਿੱਚ ਆਲੂ ਪਾ ਦੇਣਾ ਤੇ ਭਿੱਜੇ ਹੋਏ ਚਣੇ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਮੈਂ ਇੱਕ ਚਮਚ ਬੇਸਣ ਦਾ ਲੈ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਥਿੱਕ ਜਿਹਾ ਪੇਸਟ ਬਣਾਇਆ, ਸਮੂਥ ਜਿਹਾ। ਇਸ ਦੇ ਵਿੱਚ ਗੰਢਾਂ ਨਹੀਂ ਰਹਿਣੀਆਂ ਚਾਹੀਦੀਆਂ, ਫਿਰ ਇਹ ਨਾ ਉੱਪਰ ਉੱਪਰ ਤਰਦਾ ਏ ਤਰੀ ਦੇ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਏ। ਇਸ ਦੇ ਨਾਲ ਨਾ ਗ੍ਰੇਵੀ ਬਹੁਤ ਟੇਸਟੀ ਅਤੇ ਥੋੜ੍ਹੀ ਗਾੜ੍ਹੀ ਜਿਹੀ ਬਣ ਕੇ ਤਿਆਰ ਹੁੰਦੀ ਹੈ। ਆਪਾਂ ਇਹਨੂੰ ਦਾ ਦੇਖੋ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਆਪਾਂ ਇਹਨੂੰ ਪਾਵਾਂਗੇ। ਆਪਣੀ ਸਬਜ਼ੀ ਵੀ ਚੰਗੀ ਤਰ੍ਹਾਂ ਭੁੱਜ ਗਈ ਹੈ ਮਸਾਲਿਆਂ ਦੇ ਵਿੱਚ। ਹੁਣ ਆਪਾਂ ਜਦੋਂ ਥੋੜ੍ਹੀ ਥੋੜ੍ਹੀ ਨਾਲ ਲੱਗੂਗੀ ਤਾਂ ਆਪਾਂ ਉਬਲਿਆ ਹੋਇਆ ਪਾਣੀ ਪਾਉਣਾ। ਤੁਸੀਂ ਵੀ ਉਬਲਿਆ ਪਾਣੀ ਹੀ ਪਾਇਆ ਕਰੋ ਚਣਿਆਂ ਦੇ ਵਿੱਚ, ਫਿਰ ਨਾ ਸਬਜ਼ੀ ਜਲਦੀ ਬਣ ਕੇ ਤਿਆਰ ਹੁੰਦੀ ਹੈ ਅਤੇ ਚਣੇ ਛੇਤੀ ਗਲ ਜਾਂਦੇ ਆ, ਕਿਉਂਕਿ ਆਪਾਂ ਚਣਿਆਂ ਨੂੰ ਉਬਾਲਿਆ ਨਹੀਂ ਨਾ। ਚੰਗੀ ਤਰ੍ਹਾਂ ਮਿਕਸ ਕਰਕੇ ਸਾਰੀ ਸਬਜ਼ੀ ਨੂੰ ਤੇ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ ਛੇ ਸੱਤ ਵਿਸਲਾਂ ਲੱਗਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਵੇਖਦੇ ਹਾਂ। ਛੇ ਸੱਤ ਵਿਸਲਾਂ ਲੱਗ ਗਈਆਂ ਨੇ।
ਹੁਣ ਦੇਖੋ, ਆਪਾਂ ਸਬਜ਼ੀ ਚੈੱਕ ਕਰਦੇ ਹਾਂ। ਸਬਜ਼ੀ ਚੰਗੀ ਤਰ੍ਹਾਂ ਮਿਕਸ ਨਹੀਂ ਹੋਈ। ਹੁਣ ਆਪਾਂ ਜਿਹੜੇ ਮੋਟੇ-ਮੋਟੇ ਆਲੂ ਪਾਏ ਸੀ, ਉਹਨਾਂ ਨੂੰ ਆਪਾਂ ਨਾ ਇੱਕ ਚਮਚ ਦੇ ਨਾਲ ਥੋੜੇ ਥੋੜੇ ਛੋਟੇ ਟੁਕੜੇ ਕਰ ਦਾਂਗੇ। ਇਹ ਫਿਰ ਨਾ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਹੋ ਜਾਣਗੇ। ਹੁਣ ਆਪਾਂ ਨਾ ਇਹਨੂੰ ਪੰਜ ਮਿੰਟ ਆਪਾਂ ਸਬਜ਼ੀ ਨੂੰ ਫਿਰ ਮਿਕਸ ਹੋਣ ਦੇਵਾਂਗੇ। ਇਹਨਾਂ ਸਾਰੇ ਆਲੂ ਦੇ ਟੁਕੜਿਆਂ ਨੂੰ ਤੋੜ ਕੇ ਹੁਣ ਆਪਣੀ ਸਬਜ਼ੀ ਤਿਆਰ ਹੋ ਗਈ ਹੈ। ਇਸ ਦੇ ਵਿੱਚ ਆਪਾਂ ਸੁੱਕੀ ਕਸੂਰੀ ਮੇਥੀ ਤੇ ਦੇਸੀ ਘਿਓ ਪਾ ਦਾਂਗੇ ਥੋੜਾ ਜਿਹਾ। ਇਸ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਲੱਗਦਾ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਕੜਾਹੀ ਰੱਖੀ ਹੋਈ ਸੀ ਗੈਸ ਦੇ ਉੱਪਰ, ਉਸ ਦੇ ਵਿੱਚ ਸਿੰਪਲ ਆਟੇ ਵਾਲੀਆਂ, ਸਿੰਪਲ ਆਟੇ ਗੁੰਨੇ ਹੋਏ ਦੀਆਂ ਪੂੜੀਆਂ ਬਣਾ ਲਈਆਂ ਹਨ। ਸੌਫਟ ਜੀਆਂ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈਆਂ ਹਨ। ਸਿੰਪਲ ਆਟਾ ਰੋਟੀਆਂ ਲਈ ਗੁੰਨਿਆ ਹੋਇਆ ਸੀ, ਉਹਨਾਂ ਦੀਆਂ ਹੀ ਬਣਾਈਆਂ ਪੂੜੀਆਂ। ਦੇਖੋ, ਹੁਣ ਪੂੜੀ ਬਣ ਕੇ ਤਿਆਰ ਹੈ। ਹੁਣ ਦੇਖੋ, ਚਣੇ ਆਪਣੇ ਉਧਰ ਚਣੇ ਵੀ ਤਿਆਰ ਹੋ ਗਏ ਹਨ। ਘੱਟ ਗੈਸ ਤੇ ਮੈਂ ਰੱਖ ਦਿੱਤੇ ਸੀ। ਦੇਖੋ, ਚਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਹਨ। ਜੇਕਰ ਤੁਸੀਂ ਇਹਨਾਂ ਨੂੰ ਚਾਵਲਾਂ ਦੇ ਨਾਲ ਖਾਣਾ ਪਸੰਦ ਕਰਦੇ ਹੋ ਤਾਂ ਇਹਨਾਂ ਦੇ ਵਿੱਚ ਥੋੜਾ ਜਿਹਾ ਗਰਮ ਪਾਣੀ ਹੋਰ ਪਾ ਕੇ ਪਤਲੇ ਕਰ ਲਿਓ। ਦੇਖੋ, ਆਪਣੀ ਰੈਸਪੀ ਬਹੁਤ ਹੀ ਵਧੀਆ ਤਿਆਰ ਹੋਈ ਹੈ ਤੇ ਜੋ ਸੂਜੀ ਦਾ ਹਲਵਾ, ਇਸ ਦੀ ਰੈਸਪੀ ਮੇਰੇ ਚੈਨਲ ਉੱਪਰ ਹੈਗੀ ਹੈ, ਤੁਸੀਂ ਇਸ ਨੂੰ ਦੇਖ।